ਗੱਲ ਕਰਦੇ ਹਾਂ Amritsar ਦੇ Majitha Road ਤੇ ਤਾਬੜਤੋੜ ਗੋਲੀਆਂ ਜਿਹੜੀਆਂ ਚੱਲੀਆਂ ਨੇ। ਅਕਾਲੀ ਦਲ ਦੇ ਸਾਬਕਾ ਸਰਪੰਚ ਕਮਲ ਬੰਗਾਲੀ ਦੇ ਘਰ ਤੇ ਫਾਇਰਿੰਗ ਹੋਈ ਹੈ। ਰਾਤ ਨੂੰ ਹਥਿਆਰਾਂ ਦੇ ਨਾਲ ਲੈਸ ਹੋ ਕੇ ਬਦਮਾਸ਼ਾਂ ਨੇ ਤਕਰੀਬਨ ਬਾਰਾਂ ਫਾਇਰ ਕੀਤੇ ਨੇ। ਦੱਸਦੇ ਕਿ ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਭਤੀਜੇ ਦੇ ਸੀਨੇ ਦੇ ਵਿੱਚ ਗੋਲੀ ਵੱਜੀ ਹੈ। Amritsar ਦੇ Majitha Road ਤੇ ਇੱਥੇ ਤਾਬੜਤੋੜ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ। ਸੋ Amritsar ਦਾ Majitha Road, ਜਿੱਥੇ ਕਿ ਆਏ ਦਿਨ ਅਪਰਾਧਿਕ ਜੋ ਘਟਨਾਵਾਂ ਵਾਪਰੀਆਂ ਨੇ, ਉਸ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਅਕਾਲੀ ਦਲ ਦੇ ਸਾਬਕਾ ਸਰਪੰਚ ਕਮਲ ਬੰਗਾਲੀ ਦੇ ਘਰ ਤੇ ਫਾਇਰਿੰਗ ਹੋਈ ਹੈ। ਰਾਤ ਨੂੰ ਹਥਿਆਰਾਂ ਨਾਲ ਲੈਸ ਹੋ ਕੇ ਬਦਮਾਸ਼ਾਂ ਨੇ ਕਰੀਬ ਬਾਰਾਂ ਫਾਇਰ ਕੀਤੇ ਨੇ। ਦੱਸ ਦਈਏ ਕਿ ਇਹ ਜੋ ਫਾਇਰਿੰਗ ਕੀਤੀ ਗਈ ਹੈ, ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਭਤੀਜੇ ਦੇ ਸੀਨੇ ਦੇ ਵਿੱਚ ਗੋਲੀ ਵੱਜੀ ਹੈ। ਗੋਲੀਆਂ ਦੇ ਨਾਲ ਤਲਵਾਰਾਂ, ਬੋਤਲਾਂ ਤੇ ਪੱਥਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ।
ਰਾਮਨਗਰ ਦੇ ਹਾਲਾਤ ਇਹ ਹੈਗਾ ਵਾ।
ਦੱਸ ਦਈਏ ਕਿ ਬਾਹਰ ਖੜੇ ਹੋਏ ਵਾਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ।
ਕੀ ਨਾਂ ਸੀ ਉਹਦਾ?
ਕੁਝ ਸਮੇਂ ਤੋਂ ਕਮਲ ਬੰਗਾਲੀ ਤੋਂ ਫਿਰੌਤੀ ਮੰਗੀ ਜਾ ਰਹੀ ਸੀ।
ਕੀ ਨਾਂ ਸੀ? ਪੀਤਾ ਵਾ ਜਿਹਨੇ ਗੋਲੀਆਂ ਚਲਾਈਆਂ ਵਾ, ਤੇ ਨਾਲ ਅਮਨ ਆ, ਨਾਲ ਕਿਹੜਾ, ਕੀ ਨਾਮ ਹੈ ਉਹਦਾ, ਕਿਹੜਾ ਕੀ ਕੀ ਜਿਹੜਾ ਕਾਲੇ ਸ਼ਰਟ ਵਾਲਾ ਵੀਰੂ, ਹੋਰ ਕਿਹੜਾ ਸੀ ਡੇਰੀ ਵਾਲਾ ਵੀਰੂ, ਹੋਰ ਬੋਲੋ, ਹੋਰ ਜਿਹੜਾ ਕਿਹੜਾ ਸੀ, ਕਾਲੀ, ਇੱਕ ਕਾਲੀ ਅਮਨ ਭਈਆ, ਕਾਲੀ ਕਿੱਧਰ ਦਾ ਰਹਿਣ ਵਾਲਾ ਵਾਸੀ ਰਾਮਨਗਰ, ਤੇ ਦਸ ਪੰਦਰਾਂ ਜਣੇ ਅਣਪਛਾਤੇ
ਰਾਮਨਗਰ ਪੰਚਾਇਤ ਤੋਂ ਇਸ ਵਾਰ ਕਮਲ ਬੰਗਾਲੀ ਦੇ ਪੁੱਤ ਨੂੰ ਸਰਪੰਚ ਬਣਾਇਆ ਗਿਆ ਸੀ। ਸੋ ਕਮਲ ਬੰਗਾਲੀ ਤੇ ਪਹਿਲਾਂ ਵੀ ਕਈ ਵਾਰ ਹਮਲਾ ਹੋ ਚੁੱਕਿਆ ਹੈ। ਸੋ ਇੱਥੇ ਰਾਮਨਗਰ ਪੰਚਾਇਤ ਤੋਂ ਇਸ ਵਾਰ ਕਮਲ ਬੰਗਾਲੀ ਦੇ ਪੁੱਤ ਨੂੰ ਚੁਣਿਆ ਗਿਆ ਸੀ ਸਰਪੰਚ। ਜਿਸ ਕਦਰ ਇੱਥੇ ਹੁਣ ਇਹ ਤਸਵੀਰਾਂ ਸਾਹਮਣੇ ਆਈ ਹੈ, ਕਮਲ ਬੰਗਾਲੀ ਤੇ ਪਹਿਲਾਂ ਵੀ ਕਈ ਵਾਰ ਹਮਲਾ ਹੋ ਚੁੱਕਿਆ ਹੈ।
ਰਾਮਨਗਰ ਕਲੋਨੀ ਵਿੱਚ ਸਰਪੰਚ ਕਮਲ ਬੰਗਾਲੀ ਜੀ ਦੇ ਘਰ ਹੋਈ ਫਾਇਰਿੰਗ।
ਸੋ ਫਿਰੌਤੀ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਔਰ ਉਸ ਤੋਂ ਬਾਅਦ ਇੱਥੇ ਇਹ ਮੰਜ਼ਰ ਦੇਖਣ ਨੂੰ ਮਿਲਿਆ, ਜਿੱਥੇ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ ਔਰ ਜੋ ਵੀ ਮਿਲਿਆ ਉਸ ਦੇ ਨਾਲ ਹਮਲਾ ਕੀਤਾ ਗਿਆ ਹੈ, ਭਾਵੇਂ ਪੱਥਰ ਹੋਣ, ਬੋਤਲਾਂ ਹੋਣ।
ਵਿਖਾਇਓ ਇੱਕ ਮਿੰਟ। ਆਹ ਵੇਖੋ ਰਾਮਨਗਰ ਦੇ ਹਾਲਾਤ। ਇਹ ਹੈਗਾ ਵਾ, ਕੀ ਨਾਂ ਸੀ ਉਹਦਾ? ਕੀ ਨਾਂ ਸੀ? ਪੀਤਾ ਵਾ ਜਿਹਨੇ ਗੋਲੀਆਂ ਚਲਾਈਆਂ ਵਾ, ਤੇ ਨਾਲ ਅਮਨ ਆ, ਨਾਲ ਕਿਹੜਾ, ਕੀ ਨਾਮ ਹੈ ਉਹਦਾ, ਕਿਹੜਾ ਕੀ ਜਿਹੜਾ ਕਾਲੇ ਸ਼ਰਟ ਵਾਲਾ ਵੀਰੂ, ਹੋਰ ਕਿਹੜਾ ਸੀ ਡੇਰੀ ਵਾਲਾ ਵੀਰੂ, ਹੋਰ ਬੋਲੋ, ਹੋਰ ਜਿਹੜਾ ਕਿਹੜਾ ਸੀ, ਕਾਲੀ, ਕਾਲੀ ਅਮਨ ਭਈਆ, ਕਾਲੀ ਕਿੱਧਰ ਦਾ ਰਹਿਣ ਵਾਲਾ ਵਾਸੀ ਰਾਮਨਗਰ, ਤੇ ਦਸ ਪੰਦਰਾਂ ਜਣੇ ਅਣਪਛਾਤੇ
ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਸੋ ਅਕਾਲੀ ਦਲ ਦੇ ਸਾਬਕਾ ਸਰਪੰਚ ਕਮਲ ਬੰਗਾਲੀ ਦੇ ਘਰ ਤੇ ਇੱਥੇ ਫਾਇਰਿੰਗ ਹੋਈ ਹੈ। ਦੱਸਦੇ ਕਿ ਕਮਲ ਬੰਗਾਲੀ ਦੇ ਭਤੀਜੇ ਦੇ ਗੋਲੀ ਵੱਜੀ ਹੈ। ਰਾਤ ਨੂੰ ਹਥਿਆਰਾਂ ਦੇ ਨਾਲ ਲੈਸ ਹੋ ਕੇ ਬਦਮਾਸ਼ਾਂ ਨੇ ਇੱਥੇ ਤਾਬੜਤੋੜ ਫਾਇਰਿੰਗ ਕੀਤੀ, ਕਰੀਬ ਬਾਰਾਂ ਫਾਇਰ ਕੀਤੇ ਗਏ ਨੇ। ਸੋ ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਭਤੀਜੇ ਦੇ ਸੀਨੇ ਵਿੱਚ ਗੋਲੀ ਵੱਜੀ ਹੈ, ਜੋ ਫਿਲਹਾਲ ਹਸਪਤਾਲ ਜ਼ੇਰੇ ਇਲਾਜ ਹੈ।
ਰਾਮਨਗਰ ਕਲੋਨੀ ਵਿੱਚ ਸਰਪੰਚ ਕਮਲ ਬੰਗਾਲੀ ਜੀ ਦੇ
ਮਨਿੰਦਰ ਮੋਂਗਾ ਸਾਡੇ ਨਾਲ ਜੁੜ ਚੁੱਕੇ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਅਸੀਂ ਜੇ ਗੱਲ ਕਰੀਏ Amritsar ਦੇ ਮਜੀਠਾ ਦੀ, ਤਾਂ ਇੱਥੇ ਆਏ ਦਿਨ ਅਪਰਾਧ ਕਿਸ ਕਦਰ ਵਧਦੇ ਜਾ ਰਹੇ ਨੇ ਔਰ ਇੱਥੇ ਤਾਂ ਬਿਲਕੁਲ ਨਾ ਸਿਰਫ ਫਾਇਰ ਕੀਤੇ ਗਏ ਬਲਕਿ ਜੋ ਵੀ ਮਿਲਿਆ ਉਸ ਦੇ ਨਾਲ ਹਮਲਾ ਕੀਤਾ ਗਿਆ।
ਆ ਬਿਲਕੁਲ ਰਾਧਾ, ਇਹ ਘਟਨਾ ਇਸ ਗੱਲ ਦਾ ਪ੍ਰਮਾਣ ਹੈ ਕਿ ਪੰਜਾਬ ਦੇ ਵਿੱਚ, ਖਾਸ ਕਰਕੇ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਆਊਟ ਆਫ ਕੰਟਰੋਲ ਹੈ, ਕਿਉਂਕਿ ਇਹ ਜਿਹੜੀ ਘਟਨਾ ਹੈ ਇਹ ਪਹਿਲੀ ਵਾਰ ਨਹੀਂ ਵਾਪਰੀ। ਕਮਲ ਬੰਗਾਲੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਜੁਝਾਰੂ ਆਗੂ ਆ, ਪਿਛਲੇ ਲੰਬੇ ਅਰਸੇ ਤੋਂ ਲਗਭਗ ਪੰਦਰਾਂ ਸਾਲ ਤੋਂ ਵੱਧ ਸਮੇਂ ਤੋਂ ਰਾਮਨਗਰ ਪੰਚਾਇਤ ਦਾ ਸਰਪੰਚ ਚੁਣਦਾ ਆ ਰਿਹਾ ਔਰ ਇਸ ਵਾਰ ਵੀ ਭਾਰੀ ਵਿਰੋਧ ਦੇ ਬਾਵਜੂਦ ਜਿਹੜਾ ਹੈ ਸਰਬਸੰਮਤੀ ਦੇ ਨਾਲ ਪੂਰੇ ਇਲਾਕੇ ਵੱਲੋਂ ਕਮਲ ਬੰਗਾਲੀ ਦੇ ਭਤੀਜੇ ਨੂੰ ਸਰਪੰਚ ਚੁਣਿਆ ਗਿਆ ਹੈ। ਤੋਂ ਕਿਤੇ ਨਾ ਕਿਤੇ ਇੱਕ ਸਿਆਸੀ ਰੰਜਿਸ਼ਬਾਜੀ ਵੀ ਚੱਲ ਰਹੀ ਹੈ। ਇਸ ਤੋਂ ਇਲਾਵਾ ਜੋ ਸਾਡੀ ਹੁਣ ਫੋਨ ਤੇ ਕਮਲ ਬੰਗਾਲੀ ਹੋਰਾਂ ਦੇ ਨਾਲ ਗੱਲਬਾਤ ਹੋਈ ਹੈ, ਪਿਛਲੇ ਕੁਝ ਸਿਰਾਂ ਤੋਂ ਉਸ ਤੋਂ ਫਿਰੌਤੀ ਮੰਗੀ ਜਾ ਰਹੀ ਸੀ, ਨਹੀਂ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਔਰ ਇੱਥੇ ਹੀ ਬਸ ਨਹੀਂ, ਸਭ ਤੋਂ ਪਹਿਲਾਂ ਰਾਤ ਨੌ ਸਾਢੇ ਨੌ ਵਜੇ ਦੇ ਕਰੀਬ ਕੁਝ ਮੋਟਰਸਾਈਕਲ ਸਵਾਰ ਨੌਜਵਾਨ ਉਸਦੇ ਘਰ ਪਹੁੰਚਦੇ ਨੇ, ਕਿਰਪਾਨਾਂ ਲੈ ਕੇ ਉਸ ਨੂੰ ਧਮਕਾਇਆ ਜਾਂਦਾ ਹੈ, ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ, ਜਿਸ ਦਾ ਇਨਕਾਰ ਕਰਨ ਤੇ ਇੱਕ ਘੰਟੇ ਬਾਅਦ ਦੁਬਾਰਾ ਲਗਭਗ ਗਿਆਰਾਂ ਵਜੇ ਦੇ ਕਰੀਬ ਜਿਹੜਾ ਹੈ ਉਹ ਪੰਦਰਾਂ ਤੋਂ ਵੀਹ ਬਦਮਾਸ਼ ਪਹੁੰਚਦੇ ਨੇ, ਜਿਹੜੇ ਹਥਿਆਰਾਂ ਨਾਲ ਲੈਸ ਹੁੰਦੇ ਨੇ, ਜਿਨ੍ਹਾਂ ਕੋਲ ਰਿਵਾਲਵਰ ਵੀ ਹੁੰਦੇ। ਇਸ ਤੋਂ ਇਲਾਵਾ ਕਿਰਪਾਨਾਂ, ਕੱਚ ਦੀਆਂ ਬੋਤਲਾਂ ਤੇ ਪੱਥਰਬਾਜ਼ੀ ਜਿਹੜੀ ਉਹ ਕੀਤੀ ਜਾਂਦੀ ਹੈ, ਫਾਇਰ ਕੀਤੇ ਜਾਂਦੇ ਔਰ ਲਗਭਗ ਜੋ ਗਿਆਰਾਂ ਗੋਲੀਆਂ ਦੀ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ, ਯਾਨੀ ਕਿ ਗਿਆਰਾਂ ਗੋਲੀਆਂ ਦੇ ਖੋਲ ਜਿਹੜੇ ਹੈ ਉਹ ਬਰਾਮਦ ਕੀਤੇ ਜਾ ਚੁੱਕੇ ਹੈ। ਤੋਂ ਗੋਲੀਬਾਰੀ ਕੀਤੀ ਗਈ, ਪੱਥਰਬਾਜ਼ੀ ਕੀਤੀ ਗਈ, ਕੱਚ ਦੀਆਂ ਬੋਤਲਾਂ ਸਿੱਟੀਆਂ ਗਈਆਂ, ਘਰ ਦੇ ਦਰਵਾਜ਼ੇ ਜਾਂ ਫਿਰ ਘਰ ਦੇ ਬਾਹਰ ਖੜੇ ਵਹੀਕਲਸ ਦੀ ਕਾਰਾਂ ਖੜੀਆਂ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ। ਔਰ ਇਸ ਗੋਲੀਬਾਰੀ ਦੇ ਦੌਰਾਨ ਕਮਲ ਬੰਗਾਲੀ ਜੀ ਦੇ ਭਤੀਜੇ ਦੀ ਛਾਤੀ ਵਿੱਚ ਗੋਲੀ ਲੱਗੀ, ਜੋ ਬੜੀ ਗੰਭੀਰ ਹਾਲਾਤ ਵਿੱਚ ਜੇਰੇ ਇਲਾਜ ਹੈ। ਇੱਥੇ ਹੀ ਬਸ ਨਹੀਂ, ਪੁਲਿਸ ਦੀ ਵੀ ਬੜੀ ਮਾੜੀ ਕਾਰਗੁਜ਼ਾਰੀ ਸਾਹਮਣੇ ਆਈ ਹੈ। ਫੋਨ ਕਰਨ ਤੋਂ ਦੱਸਿਆ ਜਾ ਰਿਹਾ ਹੈ ਕਿ ਲਗਭਗ ਪੌਣੇ ਘੰਟੇ ਦੇ ਬਾਅਦ ਜਿਹੜੀ ਹੈ ਪੁਲਿਸ ਪਹੁੰਚੀ ਔਰ ਉੱਥੇ ਜੋ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਪੁਲਿਸ ਸਾਫ਼ ਤੌਰ ਤੇ ਮੂਕ ਦਰਸ਼ਕ ਬਣੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ, ਪੁਲਿਸ ਦੀ ਜੋ ਟੀਮ ਪਹੁੰਚੀ ਹੈ, ਜਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜ ਜਿਹੜੀ ਹੈ ਡੀਵੀਆਰ ਆਪਣੇ ਕਬਜ਼ੇ 'ਚ ਲੈ ਲਏ ਗਏ। ਹਾਲਾਂਕਿ ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀ ਕਿ ਕਿਸ ਤਰ੍ਹਾਂ ਦੇ ਨਾਲ ਬਦਮਾਸ਼ ਦੋ ਵਾਰੀ ਉਸ ਦੇ ਘਰ ਤੇ ਹਮਲਾ ਕਰਕੇ ਗਏ ਹੈ। ਔਰ ਇਸ ਤੋਂ ਪਹਿਲਾਂ ਵੀ ਪਿਛਲੇ ਅਰਸੇ ਦੌਰਾਨ ਵੱਖ-ਵੱਖ ਸਮੇਂ ਦੌਰਾਨ ਕਮਲ ਬੰਗਾਲੀ ਦੇ ਘਰ ਤੇ ਅਨੇਕਾਂ ਵਾਰ ਜਿਹੜੇ ਹਮਲੇ ਕੀਤੇ ਜਾ ਚੁੱਕੇ ਔਰ ਵਾਰ-ਵਾਰ ਮੰਗ ਕਰਨ ਦੇ ਬਾਵਜੂਦ ਉਸ ਨੂੰ ਕਦੇ ਵੀ ਸੁਰੱਖਿਆ ਜਿਹੜੀ ਹੈ ਉਹ ਪ੍ਰਦਾਨ ਨਹੀਂ ਕੀਤੀ ਗਈ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਵਾਰ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿੰਨਾ ਕਿੰਨਾ ਬਦਮਾਸ਼ਾਂ ਵੱਲੋਂ ਘਰ ਤੇ ਆ ਕੇ ਅਟੈਕ ਕੀਤਾ ਗਿਆ ਹੈ। ਕੀ ਹੁਣ ਪੁਲਿਸ ਇਸ ਸੰਬੰਧ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ, ਬਦਮਾਸ਼ੀਆਂ ਨੂੰ ਜਿਹੜੇ ਗੈਂਗਸਟਰ ਹੈ ਉਹਨਾਂ ਨੂੰ ਕਾਬੂ ਕਰਨ 'ਚ ਕਿਸ ਹੱਦ ਤੱਕ ਕਾਮਯਾਬ ਹੁੰਦੀ ਹੈ?
ਜੀ
ਜੀ।
ਬਿਲਕੁਲ, ਇੱਥੇ ਬਾਕੀ ਹੁਣ ਪੁਲਿਸ ਦੀ ਕੀ ਕੀ ਕਾਰਵਾਈ ਰਹਿੰਦੀ ਹੈ, ਕਦੋਂ ਤੱਕ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਂਦਾ, ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਲੇਕਿਨ ਇੱਥੇ ਫਿਰੌਤੀਆਂ ਦਾ ਜਿਹੜਾ ਮੰਗਣ ਦਾ ਸਿਲਸਿਲਾ ਹੈ, ਉਹ ਵੀ ਲਗਾਤਾਰ ਜਾਰੀ ਹੈ ਔਰ ਇੱਥੇ ਇਹ ਹਾਲਾਤ ਨੇ ਕਿ ਬਕਾਇਦਾ ਇੱਥੇ ਫਾਇਰਿੰਗ ਕੀਤੀ ਗਈ, ਬਾਰਾਂ ਫਾਇਰ ਕੀਤੇ ਗਏ ਨੇ ਔਰ ਉਸ ਵਿੱਚ ਕਮਲ ਬੰਗਾਲੀ ਦੇ ਭਤੀਜੇ ਨੂੰ ਗੋਲੀ ਵੱਜੀ ਹੈ, ਜਿਸ ਵਿੱਚ ਉਹ ਗੰਭੀਰ ਹਾਲਤ ਵਿੱਚ ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ।